ਅੱਛਾ, ਰੋਟੀ ਬਣਾਉਣ ਲੱਗੀ ਹੈ। ਚੱਲ ਮੈਂ ਨਾ ਬਾਹਰ ਜਾ ਕੇ ਨਾ ਹੱਥ ਧੋ ਆਵਾਂ। Gurpreet, ਮੇਰੀ ਰੋਟੀ ਨਹੀਂ ਪਕਾਈ? ਮੈਂ ਵੇਖ ਕੇ ਆਈ ਹਾਂ, ਤੂੰ ਸਾਰਾ ਚੌਂਕਾ ਚੁੰਕਾ ਸਮੇਟ ਆਈ ਹੈ ਤੇ ਤੈਨੂੰ ਪਤਾ ਨਹੀਂ ਕਿ ਮੈਂ ਵੀ ਰੋਟੀ ਖਾਣੀ ਹੈ?
ਮੈਂ ਨਾ ਮੰਮੀ ਜੀ ਘਰ ਦੀ ਨੌਕਰਾਣੀ ਨਹੀਂ, ਨੂੰਹ ਹੈਗੀ ਨੂੰਹ।
ਹਾਂ, ਤੇ ਫਿਰ ਕੀ ਨੂੰ ਹੋ ਗਈ ਹੈ? ਅੱਗੇ ਵੀ ਤਾਂ ਤੂੰ ਮੇਰੀ ਰੋਟੀ ਪਕਾਉਂਦੀ ਸੀ ਨਾ, ਤੇ ਹੁਣ ਤੈਨੂੰ ਕੀ ਹੋ ਗਿਆ ਵੇ?
ਹੁਣ ਤੁਸੀਂ ਆਪੇ ਹੀ ਬਣਾਇਆ ਕਰੋ ਆਪਣੀ ਰੋਟੀ।
ਕਿਉਂ, ਹੁਣ ਕੀ ਹੋ ਗਿਆ?
ਮੈਨੂੰ ਤਾਂ ਕੁਛ ਨਹੀਂ ਹੋਇਆ। ਮੈਨੂੰ ਤੁਹਾਡੇ ਪੁੱਤਰ ਨੇ ਮਨਾ ਕੀਤਾ ਮੰਮੀ ਦੀ ਰੋਟੀ ਨਹੀਂ ਬਣਾਣੀ ਤੇ ਮੈਂ ਨਹੀਂ ਬਣਾਣੀ।
ਹਾਂ, ਅੱਛਾ।
ਮੈਂ ਤੇ ਚਾਹੁੰਦੀ ਆ ਸੋ ਹਾਂ।
ਅੱਛਾ, ਹੂੰ,
ਮੈਨੂੰ ਹੋਰ ਕੀ ਚਾਹੀਦਾ? ਮੈਨੂੰ ਇਹੀ ਮਤਲਬ ਹੈ ਕਿ ਮੈਂ ਆਪਣਾ ਘਰ, ਮੇਰਾ ਕੰਮ ਘਟੇ।
ਚੱਲ ਠੀਕ ਹੈ, ਕੋਈ ਗੱਲ ਨਹੀਂ।
ਆਦਤ ਪਾ ਲਓ ਹੁਣ।
ਉਹ ਕੋਈ ਗੱਲ ਨਹੀਂ ਹੈਗੀ, ਮੈਂ ਆਪੇ ਬਣਾ ਲਾਂਗੀ।
ਉਹ ਪਿਆ ਚੌਂਕਾ, ਆਟਾ ਗੁੱਝਾ ਪਿਆ, ਫਰਿੱਜ ਚੋਂ ਕੱਢ ਲਓ ਤੇ ਰੋਟੀ ਬਣਾਵੋ।
ਹਾਂ, ਚੱਲ ਠੀਕ ਹੈ, ਮੈਂ ਆਪੇ ਆਪੇ ਬਣਾ ਲੈਣੀ। ਚੱਲ ਠੀਕ ਹੈ। ਐ ਮੇਰਾ ਪੁੱਤਰ ਤੇ ਮਨਾ ਹੀ ਨਹੀਂ ਕਰ ਸਕਦਾ ਹੈ, ਇਹਨੂੰ ਪਤਾ ਨਹੀਂ ਕਿਹੜਾ ਸੱਪ ਲੜਿਆ। ਕੋਈ ਗੱਲ ਨਹੀਂ ਹੈਗੀ, ਇਹ ਕੋਈ ਵਜ੍ਹਾ ਮੈਨੂੰ ਨਾ ਕੋਈ ਹੋਰ ਹੀ ਲੱਗਦੀ ਹੈ। ਮੈਂ ਮੇਰਾ ਪੁੱਤਰ ਨਹੀਂ ਕਦੀ ਇੰਨੀ ਗੱਲ ਕਹਿ ਸਕਦਾ ਕਿ ਤੂੰ ਮਾਂ ਦੀ ਰੋਟੀ ਨਾ ਬਣਾ। ਕੋਈ ਗੱਲ ਨਹੀਂ, ਇਹਦਾ ਪਤਾ ਵੀ ਮੈਂ ਕਢਾ ਹੀ ਲੈਣਾ ਜਿਸ ਤਰ੍ਹਾਂ ਮਰਜ਼ੀ ਹੋਵੇ। ਐ ਭੁੱਖ ਤੇ ਮੈਨੂੰ ਬੜੀ ਲੱਗੀ ਹੋਈ ਹੈ। ਚੱਲ ਹੋਰ ਕੀ ਹੈ, ਉੱਠਦੀ ਹਾਂ, ਆਪੇ ਦੋ ਫੁਲਕੇ ਪਕਾ ਲੈਂਦੀ ਹਾਂ। ਕੀ ਕਰਾਂ ਫਿਰ ਹੁਣ, ਉਹੀ ਕਹਿਣਾ। ਕੋਈ ਗੱਲ ਨਹੀਂ, ਪੁੱਛਦੀ ਹਾਂ ਨਾ ਭਲਾ ਇਹਨੂੰ ਇਹਨੂੰ ਕੀ ਹੋਇਆ ਵਾ ਜਰਾ। ਕੋਈ ਨੀ, ਰੋਟੀ ਖਾ ਕੇ ਪੁੱਛਦੀ ਹਾਂ ਇਹਨੂੰ ਜਰਾ।
Gurpreet, ਉਹ ਜਿਹੜੇ ਭਾਂਡੇ ਮੈਂ ਉੱਥੇ ਰੱਖ ਕੇ ਆਈ ਆ, ਉਹ ਧੋਤੇ ਕਿਉਂ ਨਹੀਂ ਉਹ?
ਹਾਂਜੀ। ਅੱਛਾ, ਜਿਹੜੇ ਤੁਸੀਂ ਭਾਂਡੇ ਰੱਖੇ ਰਸੋਈ ਵਿੱਚ, ਜਿਹੜੇ ਤੁਸੀਂ ਰੋਟੀ ਖਾ ਕੇ ਰੱਖੇ, ਤੁਹਾਡੇ ਭਾਂਡੇ
ਆਹੋ ਹਾਂ, ਮੈਂ ਰੱਖ ਕੇ ਆਈ ਆ, ਮੈਂ ਰੋਟੀ ਖਾ ਕੇ ਰਾ- ਰੱਖ ਕੇ ਆਈ ਹਾਂ। ਆਹੋ, ਦੱਸ ਕਿਹੜੀ ਗੱਲੋਂ ਧੋਤੇ?
ਮੈਂ ਕਿਹਾ ਮੈਂ ਨਹੀਂ ਧੋਣੇ।
ਕਿਹੜੀ ਗੱਲੋਂ? ਕੋਈ ਵਜ੍ਹਾ ਵੀ ਹੋਵੇ ਨਾ, ਦੱਸ ਨਾ।
ਉਹ ਭਾਂਡੇ ਨਾ ਆਪੇ ਹੀ ਸਾਫ਼ ਕਰ ਲਓ, ਆਪੇ ਧੋਆਓ ਜਾ ਕੇ, ਲੱਗਦੇ ਹੱਥ ਪਾਣੀ ਆਂਦਾ ਪਿਆ, ਮੈਂ ਧੋਆਓ।
ਅੱਛਾ
ਮੈਂ ਧੋਆਈ, ਹਾਂਜੀ, ਮੈਂ ਧੋਆਈ ਆਪਣੇ ਭਾਂਡੇ।
ਅੱਛਾ, ਮੈਂ ਹੁਣ ਆਪਣੇ ਭਾਂਡੇ। ਨਹੀਂ, ਉਹ ਕਿਹੜੀ ਵਜ੍ਹਾ? ਮੈਨੂੰ ਵਜ੍ਹਾ ਵੀ ਤੇ ਦੱਸ ਨਾ।
ਵਜ੍ਹਾ ਮੈਂ ਤੁਹਾਨੂੰ ਦੱਸੀ ਦੀ ਆ ਮੰਮੀ ਜੀ, ਤੁਹਾਡੇ ਪੁੱਤਰ ਨੇ ਮਨਾ ਕੀਤਾ ਹੈ।
ਹਾਂ, ਅੰਨੂ ਕੀ ਹੋ ਗਿਆ?
ਮੈਨੂੰ ਨਹੀਂ ਪਤਾ ਉਹਨੂੰ ਕੀ ਹੋਇਆ। ਉਹ ਪੁੱਤਰ ਨੇ ਕਿਹਾ ਮੰਮੀ ਦਾ ਭਾਂਡਾ ਕੋਈ ਵੀ ਨਹੀਂ ਧੋਣਾ, ਇੱਕ ਭਾਂਡਾ ਨਹੀਂ ਧੋਣਾ ਮੰਮੀ ਦਾ।
ਨਿੱਕੀ ਰੋਟੀਆਂ ਵੀ ਮੈਂ ਆਪੇ ਆਪੇ ਪਕਾਵਾਂ ਤੇ ਭਾਂਡੇ ਵੀ ਮੈਂ ਆਪਣੇ ਆਪੇ ਮਾਂਜਾਂ, ਇਹ ਕਿੱਥੋਂ ਦਾ ਅਸੂਲ ਹੈਗਾ ਨੀ?
ਮੈਨੂੰ ਨਹੀਂ ਪਤਾ ਅਸੂਲ ਕਿੱਥੋਂ ਦਾ ਹੈ। ਅੱਜ ਤੋਂ ਇਹ ਅਸੂਲ ਲਾਗੂ ਹੋਇਆ ਘਰ ਵਿੱਚ, ਰੂਲਸ ਇਹੋ ਲਾਗੂ ਹੋਇਆ ਕਿ ਮੰਮੀ ਦੇ ਰੋਟੀ ਨਹੀਂ ਬਣਾਉਣੀ, ਮੰਮੀ ਦੇ ਭਾਂਡੇ ਨਹੀਂ ਧੋਣੇ। ਜਿਵੇਂ ਤੁਹਾਡਾ ਪੁੱਤਰ ਕਹੇਗਾ ਮੈਂ ਤੇ ਉਵੇਂ ਚੱਲਾਂਗੀ ਨਾ, ਮੈਂ ਤੇ ਆਪਣੇ ਘਰ ਵਾਲੇ ਦੀ ਗੱਲ ਨਹੀਂ ਮੰਨਣੀ, ਠੀਕ ਹੈ?
ਚੱਲ ਠੀਕ ਆ, ਕੋਈ ਗੱਲ ਨਹੀਂ, ਆ ਲੈਣ ਦੇ ਜਰਾ ਅਨੂ, ਕੋਈ ਗੱਲ ਹੈਗੀ। ਅਨੂ ਮੈਂ ਪੁੱਛਦੀ ਹਾਂ ਕਿ ਕਿ- ਕਿਹੜੀ ਗੱਲ ਤੂੰ ਅਨੂ ਉਹਨੂੰ ਮਨਾ ਕੀਤਾ ਹੈ? ਚੰਗੀ ਚੰਗੀ ਕੰਮ ਸਾਰੇ ਕਰਦੀ ਨੂੰ ਤੇ ਇਹਨੂੰ ਪਤਾ ਨਹੀਂ ਕੀ ਹੋ ਗਿਆ ਵੇ, ਦੱਸ ਹੁਣ। ਕੋਈ ਗੱਲ ਨਹੀਂ, ਆ ਲੈਣ ਦੇ ਹਰਜਿੰਦਰ ਨੂੰ। ਕੋਈ ਗੱਲ। Gurpreet,
ਹਾਂਜੀ,
ਨਹੀਂ ਇਹ ਕੱਪੜੇ ਕੇ ਅੰਦਰ ਸੁੱਟ ਕੇ ਆਈਆਂ ਨੇ।
ਇਹ ਸੂਟ ਤੇ ਤੁਹਾਡਾ ਹੈਗਾ ਹੈ।
ਆ ਤੇ ਮੇਰਾ ਹੈਗਾ ਤੇ ਕੀ ਹੋ ਗਿਆ? ਇਹ ਫੜ ਤੇ ਇਹਨੂੰ ਵੀ ਧੋ।
ਇਹ ਸੂਟ ਫੜੋ ਤੇ ਇਹਨੂੰ ਆਪੇ ਧੋਵੋ। ਨਾ ਮੈਂ ਤੁਹਾਡੇ ਭਾਂਡੇ ਧੋਣੇ ਆ, ਨਾ ਮੈਂ ਤੁਹਾਡੀ ਰੋਟੀ ਬਣਾਉਣੀ ਹੈ ਤੇ ਨਾ ਹੀ ਕੱਪੜੇ ਧੋਣੇ ਆ।
ਅੱਛਾ, ਮੈਂ ਤਿੰਨ ਚਾਰ ਦਿਨਾਂ ਤੋਂ ਦੇਖਣ ਡਈ ਆ ਵੀ ਤੂੰ ਇਹ ਕੁਛ ਹਰਕਤਾਂ ਮੇਰੇ ਨਾਲ ਕਰਨ ਡਈ ਆ।
ਹਾਂਜੀ,
ਉਹ ਨਾ ਹੋਵੇ ਕਿਤੇ ਇਹ ਗੱਲ ਜਾਵੇ ਵੱਧ ਤੇ ਕਲੇਸ਼ ਤੋਂ ਮੈਂ ਡਰਦੀ ਹਾਂ ਤੇ ਮੈਂ ਕਿਤੇ ਹੋਈ ਚੁੱਪ, ਤੇ ਜਿੱਦਣ ਹੋ ਗਿਆ ਨਾ ਕਲੇਸ਼, ਫਿਰ ਤੂੰ ਆਪੇ ਕਰਨੇ ਵਕਤ ਸਿੱਧੀ ਹੋ ਜਾਣਾ।
ਪਾ ਲਓ ਕਲੇਸ਼ ਜਿਹੜਾ ਤੁਸੀਂ ਪਾਣਾ ਵੇ, ਪਾ ਲਓ, ਚੁੱਪ ਕਿਉਂ ਹੋ? ਤੁਹਾਡੇ ਪੁੱਤਰ ਨੇ ਮਨਾ ਕੀਤਾ ਹੈ, ਮੈਂ ਕੋਈ ਆਪਣੀ ਮਰਜ਼ੀ ਨਾਲ ਨਹੀਂ ਕਰਦੀ ਵੀ।
ਅੱਛਾ, ਹਾਂ,
ਹਾਂ, ਪਹਿਲੇ ਧੋਂਦੀ ਸਾਂ, ਤੁਹਾਡੇ ਸਾਰੇ ਕੰਮ ਕਰਦੀ ਸਾਂ। ਜਦੋਂ ਤੁਹਾਡੇ ਪੁੱਤਰ ਨੇ ਮਨਾ ਕਰਤਾ ਮੰਮੀ ਦਾ ਕੰਮ ਨਹੀਂ ਕਰਨਾ, ਤੇ ਫਿਰ ਮੈਂ ਕਿਉਂ ਕਰਾਂ?
ਅੱਛਾ,
ਵਧੀਆ ਸਗੋਂ ਆਪੇ ਚੁੱਕੋ ਤੇ ਧੋਵੋ ਕੱਪੜੇ।
ਕੋਈ ਗੱਲ ਨਹੀਂ,
ਬਾਰ-ਬਾਰ ਨਾ ਮੈਨੂੰ ਕਹੋ ਨਾ ਕਿ ਮੇਰਾ ਕੰਮ ਕਰ ਦੇ।
ਠੀਕ ਆ, ਕੋਈ ਗੱਲ ਨਹੀਂ ਹੈਗੀ। ਆ ਲੈਣ ਦੇ ਪੁੱਤਰ ਨੂੰ ਜਰਾ, ਅਨੂ ਵੀ ਮੈਂ ਪੁੱਛਦੀ ਆ ਜਰਾ। ਚਲੋ ਕੋਈ ਨਹੀਂ, ਸੁੱਟ ਗਈ ਹੈ ਤੇ ਕੋਈ ਗੱਲ ਨਹੀਂ ਹੈਗੀ, ਮੈਂ ਆਪਣਾ ਸੂਟ ਵੀ ਆਪੇ ਧੋ ਲੈਂਦੀ, ਕੋਈ ਗੱਲ ਨਹੀਂ।
ਕੱਪੜੇ ਵਾਹਵਾ ਗਏ ਸੀ, ਥਕਾਵਟ ਹੀ ਬੜੀ ਹੋ ਗਈ। ਇੰਜ ਕਰਦੀ ਆ, ਚਾਹ ਬਣਾਉਣੀ ਆਪਣੀ।
Gurpreet,
ਹਾਂਜੀ।
ਧੀਏ, ਮੇਰੀ ਚਾਹ ਕਿੱਥੇ ਹੈ? ਤੈਨੂੰ ਸੁਣਦਾ ਨਹੀਂ ਪਿਆ? ਆ ਮੇਰੀ ਚਾਹ ਕਿੱਥੇ ਹੈ? ਬਣਾਉਣ ਜੋ ਲੱਗੀ ਹੈ ਤੇ ਇੱਕ ਕੱਪ ਪਾਣੀ ਵੱਧ ਪਾ ਦਿੰਦੀ, ਉੱਥੇ ਕਿਹੜੀ ਗੱਲ ਸੀ?
ਮੈਨੂੰ ਸਭ ਕੁਝ ਸੁਣ ਹਾਂਜੀ। ਮੈਨੂੰ ਸਭ ਕੁਝ ਸੁਣਦਾ ਮੰਮੀ ਜੀ। ਚਾਹ ਬਣਾ ਲੱਗੇ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ,
ਤੁਹਾਨੂੰ ਦੱਸਿਆ ਤੇ ਹੈ, ਤੁਹਾਡੇ ਪੁੱਤਰ ਨੇ ਮਨਾ ਕੀਤਾ ਹੈ, ਚਾਹ ਵੀ ਨਹੀਂ ਬਣਾ ਕੇ ਦੇਣੀ।
ਇਹ ਗੱਲਾਂ ਇੱਥੋਂ ਤੱਕ ਉਹਨਾਂ ਨਾਲ ਪਹੁੰਚ ਗਈਆਂ ਨੇ। ਆ ਲਵੇ ਹਾਂ ਜਰਾ ਹਰਜਿੰਦਰ, ਵੇਖ ਜਾਈ ਜਰਾ। ਦੱਸ ਵਾਹ ਵੇ ਪੁੱਤਰਾ, ਐ ਅਨੂੰ ਤੂੰ ਚੰਗੀ ਮੱਤ ਦੇਣ ਡਿਆ ਵੈ ਕਿ ਮਾਂ ਦਾ ਕੋਈ ਕੰਮ ਹੀ ਨਹੀਂ ਕਰਨਾ। ਤੂੰ ਚੰਗਾ ਵੈ। ਉਹ ਹੀ ਪੁੱਤਰ ਸੀ ਅੱਗੇ ਜਿਹੜਾ ਉਹਨੂੰ ਕਹਿੰਦਾ ਹੁੰਦਾ ਸੀ, ਨਹੀਂ, ਸਭ ਤੋਂ ਪਹਿਲਾਂ ਮਾਂ ਨੂੰ ਰੋਟੀ ਦੇ, ਮਾਂ ਨੂੰ ਪਾਣੀ ਦੇ, ਹਰ ਇੱਕ ਕੰਮ ਤੋਂ ਕਹਿੰਦਾ ਹੁੰਦਾ ਸੀ ਮਾਂ ਦਾ ਕਰਿਆ ਕਰ ਪਹਿਲਾਂ। ਤੇ ਹੁਣ ਉਹ ਹੀ ਪੁੱਤਰ ਹੈ ਕਿ ਜਿਹੜਾ ਕਹਿੰਦਾ ਆਪੇ ਰੋਟੀਆਂ ਪਕਾ ਕੇ ਤੇ ਆਪਣੀ ਬਣਾ ਕੇ ਤੇ ਖਾ ਲੈ। ਵਾਹ ਚੰਗਾ, ਜੇ ਰੋਟੀ ਵੱਲੋਂ ਕਹੋ, ਚਾਹ ਵੱਲੋਂ ਕਹੋ, ਕੱਪੜੇ ਵੱਲੋਂ ਕਹੋ, ਵਾਹ ਨਹੀਂ ਤੇ ਕੋਈ ਗੱਲ ਨਹੀਂ ਗੀ। ਆ ਲੈਂਦੇ ਹਾਂ ਜਰਾ ਇਹਨੂੰ, ਮੈਂ ਪੁੱਛਦੀ ਹਾਂ ਤੂੰ ਕਿਹੜੀ ਗੱਲ ਤੂੰ ਇਹਨੂੰ ਮਨਾ ਕੀਤਾ ਵੇ, ਦੱਸ। ਮੈਂ ਉਹਨੂੰ ਕੁਛ ਕਹਿੰਦੀ ਨਹੀਂ, ਕੋਈ ਕੁਛ ਨਹੀਂ। ਇਹਦਾ ਮਤਲਬ ਇਹ ਥੋੜੀ ਕਿ ਨਹੀਂ ਮੈਂ ਜਿੰਨਾ ਕੁ ਚੁੱਪ ਕੀਤੀ ਹੁੰਦੀ ਆ ਤੇ ਮੈਂ ਕਹਿੰਦੀ ਹਾਂ, ਚੱਲ ਕੋਈ ਗੱਲ ਨਹੀਂ ਗੀ, ਨਾ ਹੀ ਲੜਾਈ ਪਵੇ, ਨਾ ਹੀ ਲੜਾਈ ਪਵੇ। ਪਰ ਨਹੀਂ, ਅੱਜ ਇਹਨੇ ਮੇਰੇ ਨਾਲ ਲੜਾਈ ਕਰਵਾ ਕੇ ਹੀ ਛੱਡਣੀ ਉਹਦੇ ਨਾਲ। ਕੋਈ ਨਹੀਂ, ਆ ਲਵੇ, ਆ ਲੈਂਦੇ ਹਾਂ ਜਰਾ ਇਹਨੂੰ।
Gurpreet, ਪਾਣੀ ਦੇ। ਹਾਂਜੀ ਮੰਮੀ, ਬੜੇ ਚੁੱਪ ਚੁੱਪ ਬੈਠੇ ਹੋ ਤੁਸੀਂ, ਕੀ ਗੱਲ ਹੈ?
ਕੀ ਪੁੱਤਰ, ਕੀ ਕਰਾਂ ਫਿਰ ਮੈਂ ਚੁੱਪ ਹੀ ਬਹਿ ਕੇ ਬਹਿਣਾ ਹੁੰਦਾ?
ਕਿਉਂ, ਕੀ ਗੱਲ ਹੋ ਗਈ ਹੈ?
ਗੱਲ ਕੀ ਹੋ ਗਈ? ਤੈਨੂੰ ਭਲਾ ਕੋਈ ਗੱਲ ਦਾ ਨਹੀਂ ਤੈਨੂੰ ਭਲਾ ਪਤਾ ਹੈ?
ਨਹੀਂ, ਮੈਨੂੰ ਨਹੀਂ ਪਤਾ ਗੱਲ ਦਾ, ਕੀ ਗੱਲ ਹੈ?
ਅੱਛਾ, ਇਹ ਰੋਟੀ ਇਹਨੇ ਕੱਲ ਬਣਾਈ, ਮੈਂ ਤਿੰਨ ਚਾਰ ਦਿਨਾਂ ਤੋਂ ਇਹਦਾ ਕੁਛ ਇਹੋ ਕੁਛ ਮੈਂ ਵੇਖਣ ਡਈ। ਜੇ ਰੋਟੀ ਪਕਾਈ ਇਹਨੇ ਆਪਣੀ ਆਪੇ ਪਕਾ ਕੇ ਖਾ ਲਈ ਤੇ ਮੈਨੂੰ ਕਹਿੰਦੀ ਹੈ ਆਪਣੀ ਰੋਟੀ ਆਪੇ ਪਕਾਓ। ਚਲੋ ਮੈਂ ਉਹ ਵੀ ਉਹ ਵੀ ਚੁੱਪ ਕਰਕੇ ਮੈਂ ਪਕਾ ਲਈ ਰੋਟੀ। ਫਿਰ ਇਹਨੇ ਕਿੰਨੇ ਦਿੰਦੇ ਨੇ ਅਹ ਚਾਹ ਲੱਗੀ ਬਣਾਉਣ ਤੇ ਮੈਨੂੰ ਕਿਹਾ, ਮੈਂ ਕਿਹਾ ਇੰਜ ਕਰ, ਚਾਹ ਬਣਾ ਲੱਗੀ ਆ, ਅੱਧਾ ਕੱਪ ਮੈਨੂੰ ਵੀ ਚਾਹ ਬਣਾ ਕੇ।
ਮੈਨੂੰ ਕਹਿੰਦੀ ਆ ਮੈਂ ਕੋਈ ਨਹੀਂ ਬਣਾ ਬਣੂ ਕੇ ਦੇਣੀ।
ਅੱਛਾ।
ਮੈਂ ਉਹ ਵੀ ਮੈਂ ਬਰਦਾਸ਼ਤ ਕਰ ਲਿਆ। ਤੇ ਜੇ ਇਹ ਕੋਠੇ ਚੱਲੀ ਕੱਪੜੇ ਧੋਣ ਵਾਸਤੇ ਤੇ ਮੇਰਾ ਸੂਟ ਉੱਥੇ ਸੁੱਟ ਕੇ ਪਹਿਲਾਂ ਚਲੇ ਗਈ। ਤੇ ਮੈਨੂੰ ਕਿਹਾ, ਮੈਂ ਕਿਹਾ ਧੀਏ ਅਸ ਇੱਕ ਤੇ ਮੇਰਾ ਸੂਟ ਹੈਗਾ ਤੇ ਮੈਂ ਇਹ ਵੀ ਧੋ ਦੇ। ਤੇ ਅੱਗੋਂ ਕਹਿੰਦੀ ਹੈ ਮੈਂ ਨਹੀਂ ਧੋਣਾ। ਮੈਂ ਕਿਹਾ ਕਿਹੜੀ ਵਜ੍ਹਾ ਕਰਕੇ? ਕਹਿੰਦੀ ਇਹ ਮੈਨੂੰ ਵਜ੍ਹਾ ਨਾ ਪੁੱਛੋ, ਇਹ ਮੈਨੂੰ ਹਰਜਿੰਦਰ ਨੇ ਮਨਾ ਕੀਤਾ। ਮੈਂ ਕਿਹਾ ਕਿਹੜੀ ਗੱਲੋਂ ਉਹਨੇ ਮਨਾ ਕੀਤਾ ਵਾ? ਮੈਂ ਕਿਹਾ ਕੋਈ ਵਜ੍ਹਾ ਵੀ ਹੋਣੀ ਚਾਹੀਦੀ ਹੈ। ਮੈਂ ਤੇ ਪੁੱਤਰ ਕਈ ਦਿਨਾਂ ਤੋਂ ਇਹਦੇ ਮੂੰਹ ਵੱਲ ਸਗੋਂ ਵੇਖਣ ਡਈ ਸਾਂ। ਮੈਂ ਕਹਿੰਦੀ ਸਾਂ ਐਵੇਂ ਕੀ ਕਲੇਸ਼ ਪਾਉਣਾ, ਕੀ ਕਲੇਸ਼ ਪਾਉਣਾ, ਪਰ ਨਹੀਂ, ਇਹ ਕਲੇਸ਼ ਤੋਂ ਨਾ ਇਹ ਡਰਦੀ ਨਹੀਂ ਮਾਸਾ ਵੀ। ਮੈਂ ਕਹਿੰਦੀ ਕੋਈ ਗੱਲ ਨਹੀਂ ਗੀ, ਜਿਹੜਾ ਪਾਉਣਾ ਪਾ ਦਿਓ ਕਲੇਸ਼, ਕੋਈ ਗੱਲ ਨਹੀਂ ਹੈਗੀ। ਹੁਣ ਤੂੰ ਦੱਸ, ਤੂੰ ਕਿਉਂ ਮਨਾ ਕੀਤਾ, ਕਿਹੜੀ ਗੱਲੋਂ?
ਹਾਂ, ਮਨਾ ਤਾਂ ਮੰਮੀ ਮੈਂ ਹੀ ਕੀਤਾ।
ਹੂੰ? ਕਿਹੜੀ ਗੱਲੋਂ, ਵਜ੍ਹਾ ਦੱਸ ਨਾ ਮੈਨੂੰ।
ਅਸਲ 'ਚ ਨਾ ਮੰਮੀ, ਕਸੂਰ ਤੁਹਾਡਾ ਵੀ ਨਹੀਂਗਾ ਤੇ ਕਸੂਰ ਉਹਦਾ ਵੀ ਨਹੀਂਗਾ।
ਹਾਂ।
ਅਸਲ 'ਚ ਜਿੱਥੋਂ ਆਈ ਹੈ ਨਾ, ਜਿਹੜੀ ਫੈਮਿਲੀ 'ਚੋਂ ਆਈ ਹੈ, ਉੱਥੇ ਬੜੇ ਨਵਾਬਾਂ ਵਾਂਗੂ ਰਹੀ ਹੈ।
ਅੱਛਾ।
ਕੋਈ ਘਰ ਦਾ ਕੰਮ ਨਹੀਂ ਕਰਦੀ ਰਹੀ। ਇੱਥੇ ਆਂਦੀ ਹੈ, ਆਈ ਹੈ ਤੇ ਮੈਨੂੰ ਉਹਨਾਂ ਦੀ ਕਲਪਨਾ ਲੱਗੀ ਸੀ, ਰੋਜ਼ ਹੀ ਕਰਦੀ, ਮੇਰੇ ਕੋਲ ਬਹੁਤੇ ਕੰਮ ਨਹੀਂ ਹੁੰਦੇ, ਤੁਸੀਂ ਮੈਨੂੰ ਵਿਆਹ ਕੇ ਲਿਆਏ ਹੋ, ਕੋਈ ਇੱਕ ਦੋ ਨੌਕਰ ਰੱਖ ਦਿਓ ਘਰ 'ਚ। ਹੁਣ ਅਸੀਂ ਨੌਕਰ ਕਿੱਥੋਂ ਰੱਖਣੇ ਆ?
ਹਾਂ।
ਤੇ ਪਿੱਛੋਂ ਚੰਗੀ ਫੈਮਿਲੀ 'ਚ ਹੋ ਗਈ ਹੈ, ਆਪ ਇਹਨੇ ਕੰਮ ਕੋਈ ਕੀਤਾ ਨਹੀਂ ਹੈ ਤੇ ਕਹਿੰਦੀ ਮੈਂ ਫਿਰ ਕਿਸੇ ਦੀ ਰੋਟੀ ਨਹੀਂ ਬਣਾਣੀ, ਮੈਂ ਆਪਣੀ ਆਪਣੀ ਬਣਾਣੀ, ਮੇਰੇ ਕੋਲ ਕਿਸੇ ਦੀ ਨਹੀਂ ਬਣਨੀ।
ਅੱਛਾ।
ਤੇ ਮੈਂ ਕਿਹਾ ਫਿਰ ਤੇਰੀ ਮਰਜ਼ੀ ਹੈ ਵੀ ਜਿਸ ਤਰ੍ਹਾਂ ਤੇਰੀ ਮਰਜ਼ੀ ਕਰ, ਨਹੀਂ ਮੰਮੀ ਦੀ ਬਣਦੀ ਨਾ ਬਣਾਓ। ਤੇ ਮੇਰੀ ਗੱਲ ਸੁਣੋ, ਆਪਾਂ ਹੀ ਗੱਲ ਕਰਦੇ ਪਏ ਆ, ਜਦੋਂ ਵਿਆਹ ਕੇ ਨਹੀਂ ਆਈ ਏ, ਜਦੋਂ ਉਹਨੂੰ ਵਿਆਹ ਕੇ ਨਹੀਂ ਲਿਆਂਦੇ ਆਪਾਂ, ਤੇ ਉਦੋਂ ਵੀ ਤੇ ਤੁਸੀਂ ਕਰਦੇ ਸੀ ਨਾ ਕੰਮ।
ਹੂੰ। ਆਹ ਕਰਦੀ ਸਾਂ।
ਤੁਸੀਂ ਕਰਦੇ ਸੀ ਨਾ, ਮੇਰਾ ਕੰਮ ਵੀ ਤੁਸੀਂ ਕਰਦੇ ਸੀ ਨਾ।
ਹੂੰ। ਹੂੰ।
ਤੇ ਜੇ ਹੁਣ ਵੀ ਕਰ ਲੋਗੇ ਤੇ ਆਪਣਾ ਤੇ ਕੀ ਫਰਕ ਹੈ?
ਅੱਛਾ, ਹੁਣ ਇੱਥੋਂ ਤੱਕ ਇਹਦਾ ਮਤਲਬ ਨੌਬਤ ਪਹੁੰਚ ਗਈ ਹਨਾ, ਹੁਣ ਮੈਂ ਵੀ ਆਪਣਾ ਕੰਮ ਬੁੱਢੇ ਵੇਲੇ ਮੈਂ ਆਪਣਾ ਕੰਮ ਆਪੇ ਕਰਾਂ। ਵਾਹ ਪੁੱਤਰ, ਕਿਆ ਤੇਰੀਆਂ ਬਾਤਾਂ ਨੇ। ਹੈਂ, ਤੈਨੂੰ ਕੁਛ ਨਹੀਂ ਸਮਝ ਆਉਂਦੀ ਕਿ ਮਾਂ ਮੇਰੀ ਬੁੱਢੀ ਹੈਗੀ ਹੈ, ਉਹ ਕਿੱਥੋਂ ਸਾਰੇ ਕੰਮ ਆਪਣਾ ਕਰਦੀ ਰਹੇਗੀ। ਤੈਨੂੰ ਸਗੋਂ ਆਪ ਸਗੋਂ ਸੋਚ ਚਾਹੀਦੀ ਹੈ, ਤੂੰ ਉਹਨੂੰ ਸਗੋਂ ਸਮਝਾ, ਤੂੰ ਤਾਂ ਉਲਟਾ ਹੀ ਉਹਦੇ ਮਗਰ ਲੱਗ ਗਿਆ। ਤੇਰੇ ਵਰਗੇ ਪੁੱਤਰ ਦੇ ਹੁੰਦਿਆਂ ਮੈਨੂੰ ਦੁਸ਼ਮਣਾਂ ਦੀ ਕੀ ਲੋੜ ਹੈ? ਆ ਸਾਰੀ ਸਿੱਖਿਆ ਨਾ ਤੂੰ ਹੀ ਦੇਣ ਵਾਲਾ ਹੈਗਾ ਵਾ।
ਮੰਮੀ, ਮੇਰੀ ਇੰਨੀ ਕੀ ਹੈਸੀਅਤ ਹੈ ਕਿ ਮੈਂ ਕਿਸੇ ਨੂੰ ਸਿੱਖਿਆ ਦੇਵਾਂ?
ਅੱਛਾ।
ਬਾਕੀ ਗੱਲ ਰਹੀ ਸਿੱਖਿਆ ਦੀ, ਕਹੀ ਹੈ ਨਾ ਕਿ ਮੈਂ ਉਸ ਸਕੂਲ 'ਚ ਪੜ੍ਹਦਾ ਵਾਂ ਜਿੱਥੋਂ ਦੇ ਪ੍ਰਿੰਸੀਪਲ ਤੁਸੀਂ ਹੋ।
ਠੀਕ ਹੈ, ਹੈਗੀ ਤੇ ਮੈਂ ਪ੍ਰਿੰਸੀਪਲ ਹਾਂ, ਪਰ ਮੈਂ ਕਦੀ ਬੱਚਿਆਂ ਨੂੰ ਜਾਂ ਸਕੂਲ 'ਚ ਕਿਸੇ ਨੂੰ ਇਹੋ ਜਿਹੀ ਸਿੱਖਿਆ ਨਹੀਂ ਦਿੱਤੀ ਜਿਹੋ ਜਿਹੀ ਤੂੰ ਆਪਣੀ ਜਨਾਨੀ ਨੂੰ ਦੇਣ ਡਿਆ ਸਿੱਖਿਆ ਮੈਂ।
ਅੱਛਾ।
ਹਾਂ।
ਤੇ ਫਿਰ ਯਾਦ ਕਰੋ ਉਸ ਦਿਨ ਦੀ ਗੱਲ।
ਹਾਂ। ਕਿਹੜੀ ਗੱਲ?
ਹੈਲੋ, ਹੈਲੋ ਪ੍ਰੀਤੀ, ਹਾਂ, ਕੀ ਹਾਲ ਹੈ? ਠੀਕ ਠਾਕ ਹੈ? ਹਾਂ, ਕੀ ਹੋਇਆ? ਕੋਈ ਗੱਲ ਗੁੱਲ ਹੋਈ ਤੇਰੀ ਸੱਸ ਨਾਲ? ਹਾਂ, ਗੱਲ ਹੋਈ ਹੈ? ਅੱਛਾ, ਕੀ ਗੱਲ ਕੀ ਹੋਈ ਹੈ? ਅੱਛਾ, ਕੀ ਕਹਿੰਦੀ ਹੈ? ਕੀ ਕਹਿੰਦੀ? ਕੱਪੜੇ ਕੁੱਪੜੇ ਨੀ ਮੇਰੇ ਧੋਂਦੀ ਜਾਂ ਕੁਛ? ਤੂੰ ਪਹਿਲਾਂ ਮੇਰੀ ਗੱਲ ਸੁਣ ਲੈ, ਉਹਨੂੰ ਤੂੰ ਸਾਫ਼ ਹੀ ਜਵਾਬ ਦੇ ਦੇ। ਉਹਨੂੰ ਕਹੋ ਮੇਰੇ ਕੋਲ ਨਹੀਂ ਜੇ ਕੰਮ ਕੁੰਮ ਹੁੰਦਾ, ਸਿੱਧੀ ਗੱਲ ਮੁੱਕਦੀ। ਆਪਣਾ ਚੁੱਪ ਕਰਕੇ ਤੂੰ ਆਪਣਾ ਰੋਟੀ ਬਣਾ, ਆਪਣੇ ਆਪਣੇ ਕੱਪੜੇ ਧੋ ਲਏ, ਬੱਚਿਆਂ ਦੇ ਧੋ ਲਏ, ਬੱਚਿਆਂ ਨੂੰ ਚਾਹ ਪਾਣੀ ਦੇ ਦਿੱਤਾ, ਜੋ ਵੀ ਹੈ। ਮੇਰਾ ਮਤਲਬ ਤੂੰ ਸਭ ਕੁਝ ਆਪਣਾ ਕੰਮ ਕਰਿਆ ਕਰ ਬਸ। ਤੈਨੂੰ ਕੀ ਲੋੜ ਪਈ ਹੈ ਉਹਦੇ ਕੰਮ ਸਿਰ ਸੁਣਾਉਣ ਦੀ? ਨਾਲੇ ਤੂੰ ਕਰਦੀ ਹੈ, ਨਾਲੇ ਤੈਨੂੰ ਉਹ ਬੱਤੀ ਬੱਤੀ ਗੱਲਾਂ ਕਰਦੀ ਹੈ, ਹੈਂ। ਤੇ ਇਸ ਕਰਕੇ ਤੂੰ ਚੁੱਪ ਕਰਕੇ ਨਾ ਆਪਣਾ ਹੀ ਕੰਮ ਕਰਕੇ ਤੇ ਆਪਣਾ ਰਮਾਨ ਨਾਲ ਬਹਿ ਜਾ ਕਰ ਜਾਂ ਕੋਠੇ ਕੁੱਠੇ ਚਲੇ ਜਾਇਆ ਕਰ, ਇਹਦੇ ਸਾਹਮਣੇ ਮੱਥੇ ਹੀ ਨਾ ਲੱਗਿਆ ਕਰ। ਹਾਂ, ਠੀਕ ਹੈ? ਹਾਂ, ਇਸ ਤੋਂ ਬਾਅਦ ਤੂੰ ਇਹੋ ਕੁਛ ਹੀ ਕਰਨਾ ਜੋ ਮੈਂ ਤੈਨੂੰ ਕਿਹਾ ਵੇ, ਠੀਕ ਹੈ? ਹਾਂ, ਚੱਲ ਚੱਲ, ਠੀਕ ਹੈ, ਠੀਕ ਹੈ। ਹਾਂ, ਚੱਲ ਕੋਈ ਨਹੀਂ, ਠਹਿਰ ਕੇ ਮੈਨੂੰ ਫੋਨ ਕਰ ਦੇ। ਚੱਲ ਚੰਗਾ। ਹਾਂ, ਠੀਕ।
ਆਹ ਗੱਲ ਸੀ ਸਾਰੀ। ਆ ਗਈ ਧਿਆਨ ਚ ਹੁਣ ਤੁਹਾਨੂੰ? ਜਿਹੜੀ ਸਿੱਖਿਆ ਤੁਸੀਂ ਆਪਣੀ ਕੁੜੀ ਨੂੰ ਦੇ ਰਹੇ ਹੋ, ਉਹੀ ਹੀ ਅੱਜ ਤੁਹਾਨੂੰ ਬੀਤੀ। ਤੁਹਾਡੀ ਨੂੰਹ ਨੇ ਤੁਹਾਡੇ ਤੇ ਡਿਪੈਂਡ ਕਰਕੇ ਤੁਹਾਡੇ ਨਾਲ ਬਿਤਾਈ। ਉਸੇ ਚੀਜ਼ ਨੂੰ ਕਿੰਨੀ ਤਕਲੀਫ ਹੋਈ ਹੈ ਤੁਹਾਨੂੰ। ਹੁਣ ਕਿਉਂ ਹੁੰਦੀ ਤੁਹਾਨੂੰ ਇੰਨੀ ਤਕਲੀਫ? ਉਹਦੇ ਸਹੁਰਿਆਂ ਨੂੰ ਵੀ ਤਾਂ ਹੁੰਦੀ ਹੋਏਗੀ। ਤੁਸੀਂ ਆਪਣੀ ਕੁੜੀ ਨੂੰ ਕਰਤਾ ਮਨਾ, ਐ ਨਹੀਂ ਕਰਨਾ, ਉਹ ਨਹੀਂ ਕਰਨਾ। ਜਦੋਂ ਆਪਣੇ ਤੇ ਬੀਤੀ ਪਤਾ ਫੇਰ ਲੱਗਦਾ ਇਨਸਾਨ ਨੂੰ। ਮੇਰੇ ਜੀਜੇ ਦਾ ਨਾ ਫੋਨ ਆਇਆ ਸੀਗਾ, ਉਹ ਰੋਂਦਾ ਪਿਆ ਸੀਗਾ, ਕਹਿੰਦਾ ਸੀ ਇਹ ਕੋਈ ਕੰਮ ਨਹੀਂ ਕਰਨ ਦੀ, ਤੇ ਜਿਹਦੇ ਕਰਕੇ ਮੈਨੂੰ ਸਾਰਾ ਇਹ ਬਖੇੜਾ ਖੜਾ ਕਰਨਾ ਪਿਆ। ਤੁਸੀਂ ਇੱਕ ਚੀਜ਼ ਸੋਚੋ, ਤੁਸੀਂ ਆਪਣੀ ਕੁੜੀ ਨੂੰ ਤੇ ਭੜਕਾਤਾ, ਤੇ ਜੇ ਤੁਸੀਂ ਇਹ ਨਹੀਂ ਸੋਚਿਆ ਕਿ ਉਹਦਾ ਘਰ ਬਰਬਾਦ ਵੀ ਹੋ ਸਕਦਾ, ਉਹ ਪੇਕੇ ਵੀ ਆ ਕੇ ਬਹਿ ਸਕਦੀ, ਅਗਲਾ ਨਹੀਂ ਬਰਦਾਸ਼ਤ ਕਰਦਾ, ਐਂਡ ਪੇਕੇ ਭੇਜੇਗਾ ਨਾ ਉਹਨੂੰ, ਭੇਜੇਗਾ ਕਿ ਨਹੀਂ, ਪਹਿਲਾਂ ਦੱਸੋ?
ਆਹੋ ਪੁੱਤਰ।
ਫਿਰ ਇਹ ਕੰਮ ਕਰਨ ਲੱਗਾ ਸੋਚਿਆ ਕਰੋ, ਨਾਲੇ ਬਹੁਤੇ ਫੋਨ ਨਾ ਕਰਿਆ ਕਰੋ ਉਹਨੂੰ, ਉਹਨੂੰ ਵਸਣ ਦਿਓ ਆਪਣੇ ਘਰ, ਇੰਟਰਫੇਅਰ ਨਾ ਕਰਿਆ ਕਰੋ ਬਹੁਤਾ ਉਹਨਾਂ ਦਾ।
ਅੱਛਾ, ਤੇ ਸਾਰੀ ਗੱਲ ਇਹੀ ਸੀ। ਮੈਂ ਵੀ ਕਵਾਂ, ਇਹ ਤੇ ਇੰਨਾ ਪਿਆਰ ਕਰਦੇ ਆਪਣੀ ਮਾਂ ਨਾਲ, ਤੇ ਮੈਨੂੰ ਕਿਉਂ ਮਨਾ ਕੀਤਾ ਇਹਨਾਂ ਨੇ ਕਿ ਮੰਮੀ ਜੀ ਦਾ ਕੋਈ ਕੰਮ ਨਹੀਂ ਕਰਨਾ। ਹੁਣ ਤੇ ਮੈਨੂੰ ਪਤਾ ਲੱਗਾ ਸਾਰੀ ਕਹਾਣੀ ਐ ਵੈ। ਉਹੀ ਕੁੜੀ ਜਿਹੜੀ ਪੇਕੇ ਘਰ ਮੈਨੂੰ ਕਿੰਨਾ ਤੰਗ ਕਰਦੀ ਸੀ, ਉਹਨੇ ਆਪਣੀ ਭਾਬੀ ਨੂੰ ਨਹੀਂ ਵਸਣ ਦਿੱਤਾ, ਮੈਨੂੰ ਕਿੰਨਾ ਕਲੇਸ਼ ਪਾਉਂਦਾ। ਉਦੋਂ ਤੇ ਤੁਸੀਂ ਉਹਦੇ ਪਰਦੇ ਢੱਕਦੇ ਰਹੇ, ਉਦੋਂ ਤੁਹਾਡੀ ਸ਼ਹਿ ਵਿੱਚ ਕਿੰਨਾ ਤੰਗ ਕਰਦੀ, ਸਾਡਾ ਵੀ ਘਰ ਉਹਨੇ ਵਸਣ ਨਹੀਂ ਦਿੱਤਾ। ਤੇ ਜੇ ਹੁਣ ਉਹ ਆਪਣੇ ਘਰ ਚਲ ਗਈ ਆ ਵਿਆਹ ਕੇ, ਤੇ ਤੁਸੀਂ ਹੁਣ ਉੱਥੇ ਉਹਨੂੰ ਫੋਨ ਕਰ ਕਰਕੇ ਪੁੱਛਦੇ ਪਏ ਹੋ। ਉਹਨੂੰ ਵਸਣ ਦੋ, ਐ ਨਾ ਹੋਵੇ ਘਰ ਆ ਕੇ ਬਹਿ ਜਾਵੇ।